ਅੱਜ ਮਜ਼ਦੂਰਾਂ ਦੀ ਹਾਲਤ ਬੜੀ ਮਾੜੀ ਹੈ,
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਠਿੰਡਾ।
ਅੱਜ ਧਰਨਾ ਲਾਇਆ ਗਿਆ ਗਾ, ਗੇਟ ਰੋਕੇ ਗਏ ਸੈਕਟਰੀ ਦੇ, ਕੀ ਕਾਰਨ?
ਉਹਨਾਂ ਕੋਲੇ ਕੋਈ ਕੰਮ ਨਹੀਂ।
ਹਾਂ, ਐਸਕੇਐਮ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਪੂਰੇ ਪੰਜਾਬ ਦੇ ਡੀਸੀ ਆ, ਉਹਨਾਂ ਦਾ ਘਿਰਾਓ ਕੀਤਾ ਗਿਆ, ਕਿਉਂਕਿ ਪੂਰੀ ਦੁਨੀਆ ਨੂੰ ਪਤਾ ਕਿ ਪੰਜਾਬ ਦਾ ਕਿਸਾਨ ਆ ਜਿਹੜਾ ਮੰਡੀਆਂ ਦੇ ਵਿੱਚ ਰੁਲ ਰਿਹਾ, ਮੰਡੀਆਂ ਦੇ ਵਿੱਚ ਝੋਨੇ ਨੂੰ ਠੱਡੇ ਮਾਰੇ ਜਾ ਰਹੇ ਨੇ, ਬਿਲਕੁਲ ਸੁੱਕੇ ਝੋਨੇ ਆ ਰਹੇ ਆ।
ਜੇ ਕੰਮ ਹੈ ਨਰੇਗਾ ਦਾ ਪਿੰਡਾਂ 'ਚ, ਤਾਂ ਉਹ ਨਰੇਗਾ ਦਾ ਕੰਮ ਹੈ ਜਿਹੜਾ 100 ਦਿਨ ਪਾਸ ਹੋਇਆ, ਉਹ ਕੰਮ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਉਹਦੀ ਦਿਹਾੜੀ ਮਸਾਂ 300 325 ਰੁਪਈਆ, ਉਹ ਦਿਹਾੜੀ ਨਹੀਂ ਪੂਰੀ ਦਿੱਤੀ ਜਾ ਰਹੀ। ਹੋਰ ਸਾਰੇ ਕੰਮ ਹੈ ਜਿਹੜੇ ਅੱਜ ਮਸ਼ੀਨੀਕਰਨ ਨੇ ਖੋਹ ਲਏ ਆ ਮਜ਼ਦੂਰਾਂ ਤੋਂ।
ਉਦੋਂ ਕਿਤੇ ਕੋਈ ਟੁੱਟ ਦਾ ਬਹਾਨਾ ਲਾ ਕੇ, ਕਿਤੇ ਕੋਈ ਮਿਊਚਰ ਦਾ ਬਹਾਨਾ ਲਾ ਕੇ ਖੱਜਲ ਖੁਆਰੀ ਆ ਜਿਹੜੀ ਉਹ ਕੀਤੀ ਜਾ ਰਹੀ ਆ ਕਿਸਾਨਾਂ ਦੀ।
ਕੋਈ ਵੀ ਕੰਮ ਜਿਹੜਾ ਖੇਤੀ ਦਾ ਮਜ਼ਦੂਰਾਂ ਕੋਲੇ ਨਹੀਂ ਰਿਹਾ।
ਉਸ ਦੇ ਵਿਰੋਧ ਦੇ ਵਿੱਚ ਪਹਿਲਾਂ ਅਸੀਂ 25 ਇਸੇ ਅਕਤੂਬਰ ਨੂੰ ਹੀ ਪੂਰੇ ਪੰਜਾਬ ਦੀਆਂ ਜਿਹੜੀਆਂ ਹਾਈਵੇ ਰੋਡ ਸੀਗੇ ਉਹਨਾਂ ਨੂੰ ਰੋਕਿਆ ਸੀਗਾ।
ਇਸ ਕਰਕੇ ਮਜ਼ਦੂਰ ਖੇਤੀ ਤੋਂ ਵਿਹਲੇ ਹੋ ਗਏ। ਹੋਰ ਸਾਰੇ ਕੰਮ ਆ ਜਿਹੜੇ ਉਹ ਮਸ਼ੀਨੀਕਰਨ ਹੋ ਗਿਆ, ਜਿਹਦੇ ਕਰਕੇ ਮਜ਼ਦੂਰਾਂ ਦੀ ਹਾਲਤ ਬੜੀ ਮਾੜੀ ਹੈ।
ਉਹਦੇ ਨਾਲ ਮਾੜੀ ਮੋਟੀ ਜੂੰ ਜੀ ਕੰਨ ਦੇ ਉੱਤੇ ਸਰਕੀ ਆ ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦੇ। ਥੋੜੀ ਥੋੜੀ ਬੋਲੀ ਮੰਡੀਆਂ ਦੇ ਵਿੱਚ ਜਿਹੜੀ ਹੈਗੀ ਆ ਲੱਗਣ ਲੱਗੀ ਆ। ਉਹ ਸਾਡੇ ਜਿਹੜਾ ਸੰਘਰਸ਼ ਸੀ ਛੋਟਾ ਮੋਟਾ, ਉਹਨੂੰ ਬੂਰ ਪਿਆ।
ਇਸ ਕਰਕੇ ਕਿਸਾਨਾਂ ਦੀ ਗੱਲ
ਉਸ ਤੋਂ ਅੱਗੇ ਜਿਹੜਾ ਹੈਗਾ ਪਰਾਲੀ ਦੇ ਬਹਾਨੇ ਦੇ ਨਾਂ ਤੇ, ਧੂਏ ਦੇ ਨਾਂ ਦੇ ਉੱਤੇ ਕਿਸਾਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਰੈੱਡ ਐਂਟਰੀਆਂ ਕਰ ਦਿਆਂਗੇ, ਪਰਚੇ ਦਰਜ ਹੋ ਜਾਣਗੇ, ਅੱਗ ਨਾ ਲਾਓ, ਪਰ ਪੂਰੇ ਪ੍ਰਬੰਧ ਇਹਨਾਂ ਕੋਲ ਜਿਹੜੀ ਹੈਗੀ ਪੂਰੀ ਮਸ਼ੀਨਰੀ ਨਹੀਂ ਦਿੱਤੀ ਗਈ।
ਕਿ ਉਹਨਾਂ ਦੀ ਹਾਲਤ ਬੜੀ ਉਸ ਤੋਂ ਵੀ ਮਾੜੀ ਹੈ ਕਿ ਉਹਨਾਂ ਦੀਆਂ ਫਸਲਾਂ ਦੇ ਮੁੱਲ ਆ ਜਿਹੜੇ ਉਹ ਸਹੀ ਨਹੀਂ ਦਿੱਤੇ ਜਾ ਰਹੇ। ਉਹਨਾਂ ਦੀਆਂ ਫਸਲਾਂ ਜਿਹੜੀਆਂ ਸਮੇਂ ਸਿਰ ਚੱਕੀਆਂ ਨਹੀਂ ਜਾ ਰਹੀਆਂ, ਬੱਚੇ ਬਿਮਾਰ ਹੁੰਦੇ ਨੇ, ਦਵਾਈਆਂ ਹੁੰਦੀਆਂ ਘਟੀਆਂ ਹੁੰਦੀਆਂ, ਉਹ ਮਹਿੰਗੇ ਭਾਅ ਦੀਆਂ ਦਵਾਈਆਂ ਲੈ ਕੇ ਛਿੜਕਦੇ ਆ, ਉਹਦਾ ਕੋਈ ਅਸਰ ਨਹੀਂ ਹੁੰਦਾ, ਫਸਲ ਮਰਦੀ ਹੈ।
ਤੀਸਰੀ ਮੰਗ ਆ ਸਾਡੀ, ਇੱਕ ਪਾਸੇ ਮੰਡੀਆਂ ਦੇ ਵਿੱਚ ਝੋਨਾ ਰੁਲ ਰਿਹਾ, ਕਿਸਾਨਾਂ ਦੇ ਝੋਨੇ ਨੂੰ ਠੁੱਡੇ ਵੱਜ ਰਹੇ ਨੇ, ਦੂਜੇ ਪਾਸੇ ਜਿਹੜੀ ਕਿਸਾਨਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਖਾਦ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਉਹਨਾਂ ਦੀ ਬਲੈਕ ਹੋ ਰਹੀ ਆ, ਉਹ ਡੀਏਪੀ ਮਿਲ ਨਹੀਂ ਰਹੀ, ਹਾਹਾਕਾਰ ਮੱਚੀ ਹੋਈ ਆ।
ਇਸ ਕਰਕੇ ਅੱਜ
ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਐਸਕੇਐਮ ਦੇ ਸੱਦੇ ਤੇ ਬਠਿੰਡੇ ਜ਼ਿਲ੍ਹੇ ਦੀਆਂ ਜਿੰਨੀਆਂ ਜਥੇਬੰਦੀਆਂ ਹੈਗੀਆਂ ਐਸਕੇਐਮ ਦੇ ਵਿੱਚ ਸ਼ਾਮਲ, ਉਹਨਾਂ ਵੱਲੋਂ ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਹੋਇਆ।
ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਰਲ ਕੇ ਸਾਰੇ ਤਬਕਿਆਂ ਦੀ ਲੁੱਟ ਕਰ ਰਹੀ ਹੈ।
ਅੱਜ ਬੋਲੋ। ਘੰਟਾ ਦੇ ਵਿੱਚ ਵਿੱਚ ਪਾਏ ਜਾ ਰਿਹਾ, ਕੀ ਕਹਿਣਾ ਚਾਹੋਗੇ?
ਉਸ ਤੇ ਸਾਨੂੰ ਲੜਨਾ ਚਾਹੀਦਾ ਹੈ। ਭਾਵੇਂ ਉਹ ਵਿਦਿਆਰਥੀਆਂ ਦੀਆਂ ਮੰਗਾਂ ਹੋਣ, ਭਾਵੇਂ ਉਹ ਨੌਜਵਾਨਾਂ ਦੀਆਂ ਮੰਗਾਂ ਹੋਣ, ਭਾਵੇਂ ਉਹ ਮਜ਼ਦੂਰਾਂ ਦੀਆਂ ਮੰਗਾਂ ਹੋਣ ਤੇ ਭਾਵੇਂ ਉਹ ਮੁਲਾਜ਼ਮਾਂ ਦੀਆਂ ਮੰਗਾਂ ਹੋਣ, ਇਹ ਸਾਰੀਆਂ ਮੰਗਾਂ ਤੇ ਸਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਝੋਨੇ ਦੀ ਖਰੀਦ ਹੈ ਜਿਹੜੀ 1 ਤਰੀਕ ਤੋਂ ਸ਼ੁਰੂ ਹੁੰਦੀ ਹੈ ਤੇ ਅੱਜ 29 ਤਰੀਕ ਹੋ ਗਈ। ਕਿਸਾਨ 20-20 ਦਿਨ ਤੋਂ ਝੋਨੇ 'ਚ ਬੈਠਾ ਹੋਇਆ ਹੈ। ਖਰੀਦ ਹੋ ਰਹੀ ਹੈ, ਕਿਵੇਂ ਹੋ ਰਹੀ ਹੈ ਵੀ 5-5 7-7 ਕਿਲੋ ਦਾ ਕੱਟ ਲਗਾ ਕੇ ਕਿਸਾਨਾਂ ਨੂੰ ਮਜਬੂਰੀ ਵਸ ਕਿਸਾਨ ਨੂੰ ਲੁੱਟਿਆ ਜਾ ਰਿਹਾ ਹੈ।
ਜਿੰਨਾ ਵੱਡਾ ਹਮਲਾ ਸਰਕਾਰ ਦਾ ਸਰਕਾਰਾਂ ਦਾ ਹੈ, ਉਨੀ ਵੱਡੀ ਗਿਣਤੀ 'ਚ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ, ਤਾਂ ਹੀ ਇਹਨਾਂ ਗੱਲਾਂ ਦਾ ਵਿਰੋਧ ਕੀਤਾ ਜਾ ਸਕਦਾ ਹੈ।
ਇਹਦੇ ਵਿੱਚ ਸ਼ੈਲਰ ਮਾਲਕ ਵੀ ਹੁਣ ਸ਼ਾਮਲ ਹੋ ਗਏ ਹੈ ਤੇ ਅਸੀਂ ਇਹ ਸਰਕਾਰ ਦੀਆਂ ਨੀਤੀਆਂ ਨੂੰ ਬੇਪਰਦ ਕਰਨ ਵਾਸਤੇ, ਉਹਦੇ ਤੇ ਪ੍ਰੈਸ਼ਰ ਪਾਉਣ ਵਾਸਤੇ ਅੱਜ ਇਹ ਜਿਹੜੇ ਪੂਰੇ ਪੰਜਾਬ 'ਚ ਡੀਸੀ ਦਫ਼ਤਰਾਂ ਦੇ ਸਾਹਮਣੇ ਧਰਨੇ ਦਿੱਤੇ ਆ, ਇਸ ਲੁੱਟ ਨੂੰ ਬੰਦ ਕਰਾਇਆ ਜਾਵੇ ਤੇ ਬਕਾਇਦਾ ਮੰਡੀਆਂ ਦੇ ਵਿੱਚੋਂ ਜਿਹੜੀ ਲਿਫਟਿੰਗ ਹੈ ਉਹ ਕਰਵਾਈ ਜਾਵੇ।
ਤੇ ਅਸੀਂ ਇਕੱਲੇ ਇਕੱਲੇ ਲੜ ਰਹੇ ਹਾਂ, ਸਾਡੀਆਂ ਗੱਲਾਂ ਕੋਈ ਸਫਲ ਨਹੀਂ ਹੋ ਰਹੀਆਂ।
ਦੂਜੀ ਗੱਲ, ਜਿਹੜੀ ਡੀਏਪੀ ਦੀ ਘਾਟ ਹੈ, ਡੀਏਪੀ ਨਾ ਕੇਵਲ ਬਾਜ਼ਾਰ ਦੇ ਵਿੱਚ ਡੀਏਪੀ ਦੇ ਨਾਲ ਵੱਡੇ ਪੱਧਰ ਤੇ ਮਤਲਬ ਕਿ ਘਟੀਆ ਪੱਧਰ ਦੀਆਂ ਹੋਰ ਖਾਦਾਂ ਦਵਾਈਆਂ ਦਿੱਤੀਆਂ ਜਾ ਰਹੀਆਂ, ਸਗੋਂ ਸੁਸਾਇਟੀਆਂ ਜਿਹੜੀਆਂ ਸਰਕਾਰ ਦੀਆਂ ਸਹਿਕਾਰੀ ਸੁਸਾਇਟੀਆਂ, ਉਹਨਾਂ ਤੇ ਵੀ ਹੋਰ ਦਵਾਈਆਂ ਤੇ ਦੇ ਕੇ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ।
ਮੰਨ ਰਹੀ ਸਰਕਾਰ ਸਾਨੂੰ ਇੱਕ ਇੱਕ ਕਰਕੇ ਕੁੱਟ ਰਹੇ ਆ, ਸਾਡਾ ਕੱਲੀਆਂ ਕੱਲੀਆਂ ਚੀਜ਼ਾਂ ਬੰਦ ਕਰ ਰਹੇ ਆ। ਇਸ ਕਰਕੇ ਅੱਜ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਪਿੰਡਾਂ 'ਚ ਮਜ਼ਦੂਰ ਆ ਜਿਹੜੇ 50% ਰਹਿੰਦੇ ਆ, ਤਾਂ ਜਦੋਂ ਪਿੰਡਾਂ 'ਚ ਕੋਈ ਮੀਟਿੰਗ ਕਰਦੇ ਆਪਾਂ ਤਾਂ ਉੱਥੇ ਮਜ਼ਦੂਰਾਂ ਨੂੰ ਵੀ ਸੱਦਾ ਦੇਣਾ ਚਾਹੀਦਾ ਹੈ, ਕਿਉਂਕਿ
ਜਿਹੜਾ ਇਹ ਝੋਨਾ ਸੀਗਾ, ਇਹ ਪੰਜਾਬ ਸਰਕਾਰ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਰਿਕਮੈਂਡ ਹੋਇਆ ਸੀ, ਫਿਰ ਜ਼ਿੰਮੇਵਾਰ ਕੌਣ ਹੈ ਕਿ ਜੇ ਕਾਟ ਕੱਟੀ ਜਾ ਰਹੀ ਹੈ ਤਾਂ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ?
ਮਜ਼ਦੂਰ ਨਾਲ ਲੜਨ ਨੂੰ ਤਿਆਰ ਆ ਸਾਡੇ।
ਸਰਕਾਰ ਖੁਦ ਇਹ ਸਾਰੇ ਘਾਲੇ ਮਾਲੇ ਸ਼ਾਮਲ ਹੈ।
ਜਦੋਂ ਕਿਸਾਨਾਂ
ਜਿਹੜੀਆਂ ਪੀਆਰ ਕਿਸਮਾਂ ਨੇ ਸਾਰੀਆਂ, ਉਹ ਸਰਕਾਰ ਦੀਆਂ ਸਾਰੀਆਂ ਪ੍ਰਵਾਨਿਤ ਕਿਸਮਾਂ, ਯੂਨੀਵਰਸਿਟੀ ਤੋਂ ਪ੍ਰਵਾਨਿਤ ਕਿਸਮਾਂ ਹੈ।
ਮੋਰਚਾ ਲੱਗਿਆ ਸੀ ਦਿੱਲੀ, ਵੱਡੀ ਗਿਣਤੀ 'ਚ ਮਜ਼ਦੂਰ ਇੱਥੇ ਬੈਠੇ ਹੋਏ ਆ। ਉਦੋਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲੱਗਦਾ ਸੀ, ਪਰ ਦਿੱਲੀ ਤੋਂ ਆ ਕੇ ਸਾਥੀਓ, ਅਸੀਂ ਵੀ ਕਿਤੇ ਸੁਣਿਆ ਕਿਸਾਨਾਂ ਤੇ ਮਜ਼ਦੂਰਾਂ ਦਾ ਨਾਅਰਾ ਲੱਗਿਆ ਹੋਵੇ ਕਿਤੇ?
ਬਕਾਇਦਾ ਮੁੱਖ ਮੰਤਰੀ ਨੇ ਵੀ ਜਾਂ ਹੋਰ ਅਧਿਕਾਰੀਆਂ ਨੇ ਇਹ ਸਿਫਾਰਸ਼ਾਂ ਕਰਕੇ ਬਿਜਾਈਆਂ ਹੋਈਆਂ। ਤੇ ਪਰ ਸਰਕਾਰ ਹੈ ਜਿਹੜੀ, ਉਹ ਉਸੇ ਆਰਥਿਕ ਮਾਡਲ ਜਿਹੜਾ ਕੇਂਦਰ ਸਰਕਾਰ ਲਾਗੂ ਕਰਕੇ ਲੋਕਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੀ ਹੈ, ਸ਼ੈਲਰ ਦੀ ਉਹ ਸਨਅਤ ਨੂੰ ਖਤਮ ਕਰਨਾ ਚਾਹੁੰਦੀ ਹੈ ਪੰਜਾਬ ਦੀ, ਉਸੇ ਮਾਡਲ ਨੂੰ ਨਾ ਜਾਣਬੁੱਝ ਕੇ ਕੇਂਦਰ ਸਰਕਾਰ ਦੇ ਕਦਮ ਚਿੰਨ੍ਹਾਂ ਤੇ ਚੱਲ ਕੇ ਕਿਸਾਨਾਂ ਨੂੰ ਖੱਜਲ ਖੁਆਰ ਕਰ ਰਹੀ ਹੈ, ਉਹਨਾਂ ਨੂੰ ਖੇਤੀ ਚੋਂ ਕੱਢਣਾ ਚਾਹੁੰਦੀ ਹੈ, ਉਹਨਾਂ ਨੂੰ ਆਰਥਿਕ ਤੌਰ ਤੇ ਪਹਿਲਾਂ ਹੀ ਜਿਹੜੇ ਟੁੱਟੇ ਹੋਏ ਆ ਉਹਨਾਂ ਨੂੰ ਹੋਰ ਆਰਥਿਕ ਤੌਰ ਤੇ ਕਮਜ਼ੋਰ ਕਰਕੇ ਉਹਨਾਂ ਨੂੰ ਜ਼ਮੀਨਾਂ ਵੇਚਣ ਤੇ ਮਜਬੂਰ ਕਰਨਾ ਚਾਹੁੰਦੀ ਹੈ, ਤਾਂ ਕਿ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਾਰਾ ਕਾਰੋਬਾਰ ਹੈ ਉਹ ਸੰਭਾਲਿਆ ਜਾ ਸਕੇ, ਆੜ੍ਹਤੀਏ ਨੂੰ ਕੱਢਿਆ ਜਾ ਸਕੇ, ਕਿਸਾਨ ਨੂੰ ਕੱਢਿਆ ਜਾ ਸਕੇ।
ਇਹ ਲੱਗਣਾ ਚਾਹੀਦਾ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ। ਬੜੀ ਵੱਡੀ ਗਿਣਤੀ ਹੈ ਉਹਨਾਂ ਦੀ, ਮਜ਼ਦੂਰਾਂ ਦੀ। ਉਹ ਲੜਨ ਨੂੰ ਤਿਆਰ ਹੈ, ਪਰ ਇਕੱਲੇ ਲੜਨਾ ਉਹਨਾਂ ਦੇ ਵੱਸ ਦਾ ਰੋਗ ਨਹੀਂ, ਉਹਨਾਂ ਕੋਲੇ ਸਾਧਨ ਨਹੀਂ। ਅਸੀਂ ਦੇਖਦੇ ਹਾਂ ਜਦੋਂ ਬਠਿੰਡੇ ਧਰਨਾ ਲਾਉਣਾ ਹੁੰਦਾ ਮਜ਼ਦੂਰਾਂ ਦਾ, ਤਾਂ ਬਹੁਤੇ ਲੋਕ ਇਸ ਕਰਕੇ ਨਹੀਂ ਆਉਂਦੇ।
ਇਹ ਸਰਕਾਰ ਦਾ ਆਰਥਿਕ ਮਾਡਲ ਹੈ ਸਮੁੱਚਾ। ਇਹਦੇ ਪਿੱਛੇ ਅਸੀਂ ਇਸ ਦੀ ਨਿੰਦਾ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਉਹ ਇਹਨਾਂ ਲੋਕਾਂ ਤੇ, ਜੇ ਉਹ ਸੱਚੀ ਹੈ ਤਾਂ ਨਕੇਲ ਕਸੇ।
ਸਾਥੀਓ, ਚਾਹ ਪੀਣ ਸਾਰੇ ਤੇ ਚਲੇ ਗਏ, ਚੰਗੀ ਗੱਲ ਨਹੀਂ। ਸਾਰੇ ਸਾਥੀਆਂ ਨੂੰ ਇੱਥੇ ਚਾਹ ਆ ਜੂਗੀ, ਚੰਗਾ ਵੀ ਲੱਗਦਾ ਚਾਹ, ਸਾਰੇ ਮਿਲ ਕੇ ਚਲੇ ਗਏ।
ਜਿਹੜੀ ਲੁੱਟ ਹੋ ਰਹੀ ਹੈ ਕਿਸਾਨ ਦੀ, ਜਿਹੜੀ ਡੀਏਪੀ ਦੇ ਮਾਮਲੇ 'ਚ ਲੁੱਟ ਹੋ ਰਹੀ ਹੈ ਤੇ ਪਰਾਲੀ ਦਾ ਜਿਹੜੀ ਦਾ ਪ੍ਰਬੰਧ ਨਹੀਂ ਕੀਤਾ, ਉਹਦੇ ਜਿਹੜੇ ਪਰਚੇ ਕਿਤੇ ਦਿੱਤੇ ਆ ਜਾਂ ਰੈੱਡ ਐਂਟਰੀਆਂ ਕੀਤੀਆਂ, ਉਹਨਾਂ ਨੂੰ ਰੱਦ ਕਰੇ ਤੇ ਨਵੇਂ ਸਿਰੇ ਤੋਂ ਜਿੰਨਾ ਚਿਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ ਜਾਂ ਕਿਸਾਨ ਨੂੰ 200 ਰੁਪਏ ਪ੍ਰਤੀ ਕੁਇੰਟਲ ਅਸੀਂ ਜਿਹੜੀ ਮੰਗ ਕਰਦੇ ਨਹੀਂ ਦਿੱਤਾ ਜਾਂਦਾ, ਤਾਂ ਇਸ ਵਾਸਤੇ ਉਹਨੂੰ ਜਿੰਨਾ ਚਿਰ ਨਹੀਂ ਦਿੱਤਾ ਜਾਂਦਾ, ਪਰਚੇ ਦੇਣੇ ਜਿਹੜੇ ਬੰਦ ਕਰੇ।
ਸੋ ਅਸੀਂ ਜਿਹੜੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਜ਼ਦੂਰਾਂ ਤੇ ਕਿਸਾਨਾਂ ਦਾ 9 ਮਾਸ ਦਾ ਰਿਸ਼ਤਾ ਹੈ। ਅੱਜ ਜੇ ਮਜ਼ਦੂਰਾਂ ਦਾ ਖੇਤੀ ਚੋਂ ਕੰਮ ਖਤਮ ਹੋ ਗਿਆ ਤਾਂ ਉਹ ਆਪਣਾ ਵੱਖਰਾ ਕੰਮ ਕਰਦੇ ਆ, ਪਰ ਸਾਡਾ ਰਿਸ਼ਤਾ ਉਹੀ ਹੈ। ਇਸ ਕਰਕੇ ਸਾਨੂੰ ਅੱਜ ਇਸ ਗੱਲ ਤੇ ਲੋੜ।